ਮਾਮਲਾ ਬਠਿੰਡਾ ਦੇ ਥਾਣਾ ਥਰਮਲ ਦਾ ਹੈ, ਜਿੱਥੇ ਕਿ ਇੱਕ ਔਰਤ ਵੱਲੋਂ ਆਪਣੇ ਹੀ ਜਾਣ ਪਛਾਣ ਦੇ ਇੱਕ ਵਿਅਕਤੀ ਨੂੰ ਘਰ ਬੁਲਾ ਕੇ ਔਰ ਚਾਹ ਦੇ ਵਿੱਚ ਕੋਈ ਨਸ਼ੀਲੀ ਚੀਜ਼ ਪਾ ਕੇ ਉਸ ਨੂੰ ਪਿਆ ਚਾਹ ਦਿੱਤੀ, ਜਿਸ ਤੋਂ ਬਾਅਦ ਜਦੋਂ ਉਹ ਬੰਦਾ ਬੇਹੋਸ਼ ਹੋ ਗਿਆ ਤਾਂ ਉਸ ਨਾਲ ਇੱਕ ਅਸ਼ਲੀਲ ਵੀਡੀਓ ਬਣਾਈ ਔਰ ਜਦ ਉਸ ਬੰਦੇ ਨੂੰ ਹੋਸ਼ ਆਇਆ, ਉਸ ਵੱਲੋਂ ਇਲਜ਼ਾਮ ਲਗਾਏ ਗਏ ਕਿ ਉਸ ਦੇ ਨਾਲ ਇੱਕ ਗਲਤ ਹਰਕਤ ਕੀਤੀ ਗਈ ਹੈ ਔਰ ਪੈਸੇ ਵਗੈਰਾ ਵੀ ਕੱਢੇ ਗਏ ਨੇ, ਜਿਸ ਤੇ ਉਸਨੇ ਇੱਕ ਦਰਖਾਸਤ ਡੀਐਸਪੀ ਸਿਟੀ 2 ਦੇ ਦਫ਼ਤਰ ਵਿੱਚ ਦਿੱਤੀ, ਜਿਸ ਤੇ ਡੀਐਸਪੀ ਸਿਟੀ 2 ਦਾ ਕਹਿਣਾ ਕਿ ਇੱਕ ਦਰਖਾਸਤ ਸਾਨੂੰ ਮੌਸੂਲ ਹੋਈ ਹੈ, ਜਿਸ ਤੇ ਅਸੀਂ ਸਾਰੀ ਕਾਰਵਾਈ ਕਰ ਰਹੇ ਹਾਂ ਔਰ ਤੱਥਾਂ ਦੇ ਆਧਾਰ ਤੇ ਜੋ ਵੀ ਸਾਹਮਣੇ ਆਏਗਾ, ਉਸ ਦੇ ਆਧਾਰ ਤੇ ਕਾਰਵਾਈ ਕੀਤੀ ਜਾਵੇਗੀ।
ਸਰ, ਇੱਕ ਆਦਰਸ਼ ਨਗਰ ਦੇ ਵਿੱਚ ਇੱਕ ਵਿਅਕਤੀ ਨੇ ਵੀ ਆਪਣੀ ਸ਼ਿਕਾਇਤ ਕੀਤੀ ਹੈ ਵੀ ਇੱਕ ਨੂੰ ਨੰਗਾ ਵੀ ਨੰਗਾ ਕਰਕੇ ਵੀਡੀਓ ਬਣਾਈ ਹੈ, ਉਸ ਨੂੰ ਆਪਾਂ ਹੁਣ ਵੀ ਉਸ ਤੋਂ ਪੈਸੇ ਮੰਗੇ ਆ, ਕੀ ਮਾਮਲਾ?
ਇਹ ਥਾਣਾ ਥਰਮਲ ਵਿਖੇ ਸਾਡੇ ਕੋਲ ਇੱਕ ਕੰਪਲੇਂਟ ਮੌਸੂਲ ਹੋਈ ਹੈ, ਜਿੱਥੇ ਗਗਨਜੋਤ ਸਿੰਘ ਨਾਂ ਦਾ ਇੱਕ ਲੜਕਾ ਹੈਗਾ, ਜਿਸ ਨੇ ਕਿਹਾ ਸੀ ਕਿ ਉਹ ਵੈਸੇ ਤਾਂ ਮਹਾਰਾਸ਼ਟਰ ਦਾ ਰਹਿਣ ਵਾਲਾ ਹੈ, ਬਟ ਉਹ ਬਠਿੰਡੇ ਕਾਫੀ ਆਉਂਦਾ ਜਾਂਦਾ ਹੈਗਾ। ਤੇ ਜਿਸ ਨੇ ਕਿਹਾ ਸੀ ਕਿਸੇ ਉਹ ਲੜਕੀ ਨੂੰ ਜਾਣਦਾ ਸੀ, ਉਸ ਲੜਕੀ ਨੇ ਉਸ ਨੂੰ ਆਪਣੇ ਘਰੇ ਬੁਲਾਇਆ ਸੀ ਤੇ ਮੈਰਿਡ ਸੀ ਲੜਕੀ। ਉਸਨੇ ਇਦਾਂ ਕਿਹਾ ਕਿ ਮੈਂ ਮੈਰਿਡ ਹਾਂ ਜਾਂ ਮੇਰੀ ਹਸਬੈਂਡ ਨਾਲ ਨਹੀਂ ਬਣਦੀ, ਵੀ ਸਾਡਾ ਕੋਈ ਰਾਜੀਨਾਮਾ ਦੀ ਗੱਲ ਚੱਲ ਰਹੀ ਹੈ ਜਾਂ ਕਰਵਾ ਦਿਓ। ਉਸ ਸੰਬੰਧੀ ਉਸਨੂੰ ਆਪਣੇ ਘਰੇ ਬੁਲਾਇਆ ਤਾਂ ਜੋ ਉਸਨੇ ਐਲੀਗੇਸ਼ਨਸ ਲੜਕੇ ਨੇ ਲਗਾਏ ਆ ਕਿ ਜਦੋਂ ਘਰੇ ਗਿਆ ਤਾਂ ਉਸਨੇ ਚਾਹ ਪੀਤੀ ਤਾਂ ਉਸ ਤੋਂ ਬਾਅਦ ਉਹ ਬੇਹੋਸ਼ ਹੋ ਗਿਆ ਸੀਗਾ। ਤੇ ਉਸ ਤੋਂ ਬਾਅਦ ਉਹਨਾਂ ਨੇ ਉਹਦੇ ਕੱਪੜੇ ਉਤਾਰ ਕੇ ਜਾਂ ਵੀਡੀਓ ਬਣਾਈ ਹੈ ਜਾਂ ਉਸਦੇ ਕੁਝ ਪੈਸੇ ਸੀ ਜਾਂ ਕੋਈ ਹੋਰ ਹੈਗਾ, ਉਹ ਉਹਦੀ ਜੇਬ ਚੋਂ ਕੱਢ ਲਿਆ ਸੀਗਾ। ਜਿਸ ਸੰਬੰਧੀ ਸਾਨੂੰ ਥਾਣਾ ਥਰਮਲ ਵਿਖੇ ਕੰਪਲੇਂਟ ਮੌਸੂਲ ਹੋਈ ਹੈ, ਜਿਸ ਦੀ ਅਸੀਂ ਪ੍ਰੀਲਿਮਿਨਰੀ ਵੈਰੀਫਿਕੇਸ਼ਨ ਕਰ ਰਹੇ ਹਾਂ ਜੀ, ਤੇ ਇਹਦੀ ਵੈਰੀਫਿਕੇਸ਼ਨ ਉਪਰੰਤ ਜੋ ਵੀ ਫੈਕਟ ਸਾਹਮਣੇ ਆਉਣਗੇ, ਉਸ ਹਿਸਾਬ ਨਾਲ ਬਣਦੀ ਕਾਰਵਾਈ ਅਮਲ ਵਿੱਚ ਲੈ ਕੇ ਆਂਦੀ ਜਾਵੇਗੀ।
ਪੈਸੇ ਲਏ ਵੀ ਹੈ ਕਿਸੇ ਨੇ ਤੋਂ? ਲਏ ਵੀ ਗਏ ਉਸ ਤੋਂ ਪੈਸੇ ਕਿ ਨਹੀਂ ਲਏ?
ਇਹ ਸਾਰਾ ਹੁਣ ਵੈਰੀਫਿਕੇਸ਼ਨ ਦਾ ਵਿਸ਼ਾ ਹੈਗਾ ਜੀ, ਕਿਉਂਕਿ ਜਿਹੜੀ ਸਾਡੇ ਕੋਲ ਕੰਪਲੇਂਟ ਮੌਸੂਲ ਹੋਈ, ਉਹਦੇ ਚ ਜਿਹੜਾ ਅਸੀਂ ਕੰਪਲੇਨੈਂਟ, ਅਸੀਂ ਇੱਕ ਵਾਰ ਉਹਨਾਂ ਨੂੰ ਬੁਲਾਵਾਂਗੇ ਜੀ। ਉਹ ਆਪਣਾ ਕੋਈ ਆਪਣਾ ਕਰਕੇ ਲਏ ਆ ਜਾਂ ਕਿੱਦਾਂ ਲਏ ਜਾਂ ਕੋਈ ਟ੍ਰਾਂਸਫਰ ਆਏ ਕੀ ਕਰਵਾਏ ਆ ਜਾਂ ਨਹੀਂ ਕਰਵਾਏ, ਉਹ ਉਸ ਤੋਂ ਕਲੀਅਰ ਕਰਕੇ ਅਗਰ ਇਦਾਂ ਦੀ ਕੋਈ ਗੱਲ ਸਾਹਮਣੇ ਆਈ ਤਾਂ ਜਿਹੜੀਆਂ ਸਖਤ ਤੋਂ ਸਖਤ ਧਾਰਾਵਾਂ ਤਹਿਤ ਮੁਕੱਦਮਾ ਦਰਜ ਕਰਕੇ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਹੈ।
ਕਿਹੜੇ ਨਗਰ ਦਾ ਮਾਮਲਾ ਜੀ?
ਇਹ ਕੰਪਲੇਨੈਂਟ ਨੇ ਜੋ ਦੱਸਿਆ ਸੀ ਕਿ ਆਦਰਸ਼ ਨਗਰ ਦੇ ਵਿੱਚ ਉਹ ਗਿਆ ਸੀ, ਉੱਥੇ ਘਰ ਸੀਗਾ, ਤਾਂ ਉੱਥੋਂ ਦਾ ਮੈਟਰ ਹੈਗਾ, ਜਿਸ ਕਰਕੇ ਪੀਐਸ ਥਰਮਲ ਵਿਖੇ ਕੰਪਲੇਂਟ ਮੌਸੂਲ ਹੋਈ ਹੈ।